ਲਓ ਜੀ, ਇਹ ਸੜਕ ਬੱਬਨਪੁਰ ਤੋਂ ਮੱਲੂ ਮਾਜਰੇ ਨੂੰ ਬਣਾਈ ਗਈ, ਜਿਹਦਾ ਕੰਮ ਪੰਦਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਇਆ। ਅਤੇ ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ। ਇਹਦੇ 'ਚ ਕੰਮ 'ਚ ਕਾਫੀ ਅੜਚਣਾ ਵੀ ਆਈਆਂ। ਪਹਿਲਾਂ ਜਿੱਥੋਂ ਦੀ ਇਹ ਪਹਾ ਤੀ ਅਤੇ ਕੰਮ ਸਟਾਰਟ ਕੀਤਾ ਗਿਆ ਅਤੇ ਬਾਅਦ 'ਚ ਫਿਰ ਇਸ ਦੀ ਮਿਣਤੀ ਵੀ ਕਰਾਈ ਗਈ। ਲਓ, ਕੰਮ ਸ਼ੁਰੂ ਹੋ ਗਿਆ। ਜੇ ਸੀ ਬੀ ਨੇ ਮਿੱਟੀ ਪੱਟਣੀ ਸ਼ੁਰੂ ਕਰਤੀ।
ਗਲੀ ਉਰੇ ਧਰਦੀ ਆ ਬਰਾਂਡੇ 'ਚ।
ਅਤੇ ਪਿੰਡ ਦੀਆਂ ਸਾਰੀਆਂ ਸੰਗਤਾਂ ਨੂੰ ਨਵੀਂ ਸੜਕ ਦਾ ਚਾਅ ਵੀ ਬਹੁਤ ਸੀ। ਚਾਅ ਵੀ ਕਿਉਂ ਹੋ ਗਿਆ। ਇਹ ਸੜਕ ਬੱਬਨਪੁਰ ਤੋਂ ਮੱਲੂ ਮਾਜਰੇ ਤੱਕ, ਅੱਗੇ ਗੁਨਾਰ ਤੱਕ, ਗੁਨਾਰ ਤੋਂ ਕਿੰਨੇ ਤੱਕ, ਦੂਰ ਤੱਕ ਸੜਕ ਜੁੜ ਗਈ। ਅਤੇ ਫਿਰ ਟਰੈਕਟਰ ਨੇ ਇਹ ਆਪ ਰੋਟਾਵੇਟਰ ਵੀ ਫੇਰਿਆ ਅਤੇ ਵਧੀਆ ਤਰੀਕੇ ਨਾਲ ਬਣ ਗਈ ਰੋਟਾਂ ਦੀ ਬਿਲਕੁਲ ਨਿਬੜੇ। ਸੜਕ ਵਾਲਿਆਂ ਦੀ ਫੁੱਲ ਮਦਦ ਕਰਾਈ ਗਈ। ਚਲੋ ਫਿਰ ਕੰਮ ਸ਼ੁਰੂ ਹੋਇਆ, ਟਰੱਕ ਆਉਣ ਲੱਗ ਗਏ ਵੱਟਿਆਂ ਦੇ। ਪਿੰਡ ਵਾਲਿਆਂ ਨੂੰ ਪੂਰਾ ਉਤਸ਼ਾਹ ਸੀ।
ਯਾਰ ਖਾਲੀ ਡੱਬਾ ਹੀ ਚੱਕ ਲਿਆਉਂਦਾ ਉੱਥੋਂ ਫੋਟੋ 'ਚ।
ਚਲੋ ਤਾਂ ਵਧੀਆ
ਖਾਲੀ ਡੱਬਾ ਹੀ ਚੱਕ ਲਿਆਉਂਦਾ ਉੱਥੋਂ।
ਨਾਲ ਖੇਤਾਂ ਦੇ ਨਾਲ ਨਾਲ ਬਣ ਗਈ, ਖੇਤਾਂ ਨੂੰ ਬਹੁਤ ਫਾਇਦਾ ਗਾ।
ਤਾਰਾਂ ਦੀ ਪੂਰੀ ਗੌਰ ਰੱਖਿਓ, ਬਸ ਤਾਰਾਂ ਹੈਗੀਆਂ ਉਰੀ ਨੇ ਗਾਹਾਂ ਬਸ ਗਾਹਾਂ ਤਾਂ ਹੋ।
ਅਤੇ ਸੜਕ 'ਤੇ ਵੱਟੇ ਵਗੈਰਾ ਬਹੁਤ ਪਾਏ ਗਏ, ਮਟੀਰੀਅਲ ਵਧੀਆ ਪਾਇਆ ਵੀ ਮਜ਼ਬੂਤ ਸੜਕ ਬਣਾਈ ਹੈ। ਠੇਕੇਦਾਰੀ ਵਧੀਆ ਸੀ, ਸੜਕ ਨਹੀਂ ਮਾੜੀ ਬਣਾਈ ਹੈਗੀ, ਵੱਟੇ ਵਗੈਰਾ ਦੀ ਕਿਰਤ ਨਹੀਂ ਕਰੀ, ਜਿਵੇਂ ਕਿਹਾ ਉਸ ਤਰ੍ਹਾਂ ਹੀ ਕਰੀ ਗਏ ਨੇ।
ਉਹ ਲੋਟ ਵੀ ਇਹ ਆਏ ਨੇ ਨਾ ਲੋਟ ਆਏ ਨਹੀਂ ਤਾਂ ਨਾਰਮਲ ਬਾਬੇ ਨਾਲ ਦੇ ਦੇ।
ਗੁਰਦੁਆਰਾ ਸਾਹਿਬ ਤੋਂ ਸੜਕ ਸਟਾਰਟ ਹੋਈ ਹੈ। ਅਤੇ ਵੱਟੇ ਪੱਧਰੇ ਕਰਨੇ ਸਟਾਰਟ ਕਰ ਦਿੱਤੇ। ਲਓ ਜੀ, ਵੱਟੇ ਵਿਛ ਗਏ ਸਾਰੇ।
ਮੈਨੂੰ ਕਹਿੰਦਾ ਫਿਰ।
ਪੂਰੀ ਰੋਡ 'ਤੇ ਦਸ ਟਰੱਕ ਪੈ ਗਏ ਤੇ ਵੱਟਿਆਂ ਦੇ, ਗਟਕਾ ਕਹਿੰਦੇ ਨੇ ਗਟਕਾ ਇਹਨੂੰ।
ਉਸ ਤੋਂ ਬਾਅਦ ਬਾਰਿਸ਼ ਵੀ ਹੋ ਗਈ ਅਤੇ ਮੱਲੂ ਮਾਜਰੇ ਵੱਲ ਥੋੜ੍ਹਾ ਪੈਸੇ ਦੀ ਮਿਣਤੀ ਦਾ ਕੰਮ ਸੈੱਟ ਨਹੀਂ ਹੈਗਾ ਜੀ। ਪਹਿਲਾਂ ਪੰਜ ਕਰਮ ਦਾ ਪਾ ਕੇ ਅਤੇ ਬਾਅਦ 'ਚ ਇਹ ਸੱਤ ਕਰਮ ਦਾ ਪਾ ਨਿਕਲਿਆ ਅਤੇ ਫਿਰ ਇਹਦੀ ਮਿਣਤੀ ਲੇਜ਼ਰ ਤੋਂ ਕਰਵਾਉਣੀ ਪਈ। ਚਲੋ ਲੇਜ਼ਰ ਨਾਲ ਮਿਣਤੀ ਸਹੀ ਹੋ ਗਈ
ਪੈਂਦਿਆਂ ਦੀ ਲਾਈਨ ਬਣਾ ਕੇ ਦੇਖੋ।
ਅਤੇ ਮਿਣਤੀ ਦਾ ਕੰਮ ਵੀ ਨਿਬੜ ਗਿਆ। ਕਿਉਂ ਬਾਅਦ 'ਚ ਫਿਰ ਔਖਾ ਹੋ ਜਾਂਦਾ ਜਦੋਂ ਸੜਕ ਬਣਦੀ। ਉਸ ਤੋਂ ਬਾਅਦ ਜਿਹੜੀ ਆਪਣੀ ਡਰੇਨੇਜ ਸੀ ਉੱਥੇ, ਇਹਦਾ ਹੁਣ ਵੱਡਾ ਕੰਮ ਸੀ, ਦੇਖੋ ਇਹਦੇ ਪੁਲ ਪੁਲ ਲਾਉਣ ਦਾ ਕੰਮ ਸ਼ੁਰੂ ਹੋਇਆ ਅਤੇ ਇਹਦੇ 'ਤੇ ਪੁਲ ਲਾਏ। ਕਾਫੀ ਡੂੰਘਾ ਪੱਟ ਕੇ ਮਜ਼ਬੂਤ ਪੁਲ ਪਾਉਣਾ ਸ਼ੁਰੂ ਕੀਤਾ। ਜੇਸੀਬੀ ਨਾਲ ਵੱਡਾ ਟੋਆ ਪੱਟਿਆ ਗਿਆ।
ਚਲੋ ਮਨਾ ਚੱਲੀਏ। ਥੋੜਾ ਉੱਧਰ ਦੀ ਆਇਆ ਕਰਾਂਗੇ।
ਤੇ ਬਾਰਿਸ਼
ਬਾਬੂ ਜੀ ਨੂੰ ਭੇਜ ਦੀ।
ਚਲੋ ਫਿਰ ਵੀ ਕਿਸੇ ਨੇ ਕੁਛ ਨਹੀਂ ਕਿਹਾ। ਖੜ੍ਹੀ ਫਸਲ 'ਚ ਗੰਨੇ ਵੀ ਵੱਢਣੇ ਪੈ ਗਏ, ਥੋੜ੍ਹਾ ਜੀਰੀਆਂ ਵੀ ਮਿੱਧੀਆਂ ਗਈਆਂ, ਪਰ ਸੜਕ ਦਾ ਫਾਇਦਾ ਦੇਖ ਕੇ ਕਿਸੇ ਨੇ ਕੋਈ ਰੋਕ ਨਹੀਂ ਲਾਈ। ਫਿਰ ਪੁਲ ਦਾ ਕੰਮ ਸਟਾਰਟ ਹੋਇਆ। ਪੁਲ ਦੀ ਨੀਂਹ ਮਜ਼ਬੂਤ ਰੱਖੀ ਹੇਠਲੇ ਪਾਸੋਂ। ਮਟੀਰੀਅਲ ਇਹਨਾਂ ਨੇ ਫੁੱਲ ਪਾਇਆ ਅਤੇ ਕੰਸਟਰਕਸ਼ਨ ਕਰਨ ਵਾਲਾ ਠੇਕੇਦਾਰ ਵੀ ਵਧੀਆ ਸੀ। ਇਹ ਵੀ ਸਰੀਏ ਸੁਰੀਏ ਦੀ ਕੋਈ ਕਸਰ ਨਹੀਂ ਰੱਖੀ ਹੈਗੀ। ਪੂਰੀ ਮਜ਼ਬੂਤੀ ਨਾਲ ਕੰਮ ਚੱਲਿਆ ਤਿੰਨ ਚਾਰ ਸਾਲ। ਸਾਰਾ ਮਟੀਰੀਅਲ ਬਾਹਰੋਂ ਮਿਲ ਕੇ ਆਉਂਦਾ ਸੀ ਅਤੇ ਮਸ਼ੀਨ ਨਾਲ ਪਾਇਆ ਜਾਂਦਾ ਸੀ।
ਹੂੰ।
ਉਹ ਚ ਵੱਧ ਨਹੀਂ ਪੈ ਸਕਦਾ ਇਹਦੇ ਨਾਲ ਬਾਈ।
ਹੂੰ।
ਹਾਂ, ਉਹਦਾ ਮਾਲ ਇਹ ਸਾਰਾ ਤੇਰਾ ਉਹਦੇ ਵਿੱਚ ਪਿਆ ਹੋਊਗਾ, ਜ਼ੋਰ ਮਾਰ ਕੇ ਮੈਨੂੰ ਲੱਗਦਾ ਵੀ ਉਹਦੇ ਕੰਨ।
ਉਸ ਤੋਂ ਬਾਅਦ ਪੁਲ ਦਾ ਕੰਮ ਹੋਇਆ।
ਲਾਉਂਗਾ ਮੈਂ
ਦੇਖੋ ਸੀ ਅਸੀਂ ਆਪਣਾ ਖੰਭਿਆਂ ਵੀ ਸੀ, ਉਹ ਸੜਕ ਦੇ ਵਿੱਚ ਖੜ੍ਹੇ ਤੇ ਦੇਖੋ, ਇਸ ਤੋਂ ਬਾਅਦ ਪੈਸੇ ਭਰੇ ਨੇ ਇਹਨਾਂ ਦੇ ਖੰਭਿਆਂ ਦੇ ਅਤੇ ਉਹ ਸਾਰੇ ਪੱਟ ਕੇ ਸੜਕ ਦੇ ਵਿੱਚੋਂ ਸ਼ਿਫਟ ਕੀਤੇ, ਜੋ ਗੁਰਦੁਆਰੇ ਕੋਲ ਤੇ ਅਤੇ ਦੋ ਤਿੰਨ ਖੰਭੇ ਅੱਗੇ ਤੇ। ਉਹ ਬਾਅਦ ਕੰਮ ਫਿਰ ਚੱਲਿਆ ਲਾਸਟ 'ਤੇ ਬਾਜਰੀ ਦਾ ਪੰਦਰਾਂ ਅੱਠ ਦੋ ਹਜ਼ਾਰ ਪੱਚੀ ਨੂੰ, ਇਹ ਸਮਾਪਤੀ ਵਾਲਾ ਦਿਨ ਸੀ। ਫਿਰ ਚਲੋ ਅੱਗੇ ਵੀ ਸਾਰੀ ਬਾਜਰੀ ਪਾਤੀ ਸਾਰੀ ਲੰਗਰ ਦੇ ਨਾਲ ਤੱਕ ਅਤੇ ਦਰਬਾਰ ਸਾਹਿਬ ਤੱਕ ਵੀ ਸੜਕ ਬਣਾਤੀ, ਵੀ ਵਧੀਆ ਤਰੀਕੇ ਨਾਲ ਕੰਮ ਕਰਤਾ। ਚਲੋ ਕੰਮ ਤਸੱਲੀ ਨਾਲ ਹੋ ਗਿਆ, ਕੰਮ ਬਹੁਤ ਸੋਹਣਾ ਹੋ ਗਿਆ ਜੀ, ਸੜਕ ਸਾਰੀ ਵਧੀਆ ਬਣ ਗਈ। ਸੰਗਤਾਂ ਨੂੰ ਪੂਰਾ ਉਤਸ਼ਾਹ ਸੀ ਅਤੇ ਬੇਸਬਰੀ ਨਾਲ ਸੜਕ ਦਾ ਵੀ ਇੰਤਜ਼ਾਰ ਸੀ ਵੀ ਕਦੋਂ ਚੱਲੇ, ਕਿਉਂ ਕਣਕ ਦਾ ਸੀਜ਼ਨ ਸਿਰ 'ਤੇ ਆ ਗਿਆ ਸੀ, ਵਾਢੀ ਚੱਲ ਪਈ ਤੀ। ਦਰਬਾਰ ਸਾਹਿਬ ਤੱਕ ਵਧੀਆ ਤਰੀਕੇ ਨਾਲ ਸੜਕ ਬਣਾਈ। ਠੇਕੇਦਾਰਾਂ ਨੇ ਅਤੇ ਲੇਬਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਵੀ ਸੜਕ ਪੂਰੀ ਵਧੀਆ ਬਣੇ। ਚਲੋ ਹੁੰਦਾ ਵੀ ਆ, ਪਰਮਾਤਮਾ ਦੇ ਘਰ 'ਚ ਹਰੇਕ ਬੰਦਾ ਦਿਲੋਂ ਕੰਮ ਕਰਦਾ ਗਾ। ਅਤੇ ਬਹੁਤ ਸੋਹਣਾ ਕੰਮ ਹੋਇਆ, ਨਾਲ ਪਰਮਾਤਮਾ ਦਾ ਆਸ਼ੀਰਵਾਦ ਮਿਲਿਆ। ਇਹੋ ਜਿਹੇ ਮੌਕੇ ਕਰਮ ਵਾਲਿਆਂ ਨੂੰ ਮਿਲਦੇ ਨੇ। ਮਿਹਰ ਹੋਈ ਸਤਿਗੁਰ ਦੀ, ਸੜਕ ਬਣੀ ਅਤੇ ਸੜਕ ਚਾਲੂ ਹੋ ਗਈ। ਹੋਰ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਿੰਦੇ ਹੈਗੇ ਮੱਲੂ ਮਾਜਰੇ ਤੱਕ ਵੀ ਸੜਕ ਕਿਵੇਂ ਬਣੀ ਹੈਗੀ। ਆਪਾਂ ਨੇ ਵੀ ਕਣਕ ਦੀ ਵਾਢੀ ਕਰਨੀ ਤੀ, ਟਰੈਕਟਰ 'ਤੇ ਮਸ਼ੀਨ ਖੜ੍ਹੀ ਆ। ਅਤੇ ਲਓ ਜੀ, ਕਰੋ ਚੈੱਕ ਮੱਲੂ ਮਾਜਰੇ ਤੱਕ ਸੜਕ। ਖੇਤਾਂ ਵਿੱਚ ਦੀ ਸੜਕ ਦੇਖੋ ਕਿੰਨੀ ਸੋਹਣੀ ਬਣੀ ਹੈਗੀ।
ਹਰ ਬੰਦੇ ਨੂੰ ਆਰਾਮਦਾਰੀ ਹੋ ਗਈ ਖੇਤ ਆਉਣ ਜਾਣ ਦੀ। ਕਿਉਂ ਪਹਿਲਾਂ ਟਰੈਕਟਰ ਦਾ ਵੀ ਔਖਾ ਸੀ ਅਤੇ ਬਲਦ ਰੇਹੜੇ ਦਾ ਵੀ ਔਖਾ ਸੀ, ਟੋਏ ਟੱਪੇ ਵਾਲੇ ਤੇ। ਜੋ ਸਹੂਲਤ ਹੁੰਦੀ ਆ ਉਹ ਇਕੱਲੀ ਆਪਣੇ ਪਿੰਡ ਨੂੰ ਨਹੀਂ, ਆਲੇ ਦੁਆਲੇ ਵਾਲੇ ਸਾਰੇ ਪਿੰਡਾਂ ਨੂੰ ਫਾਇਦਾ ਇਹਦਾ। ਇੱਕ ਤਾਂ ਇਹ ਦੂਰ ਤੱਕ ਜੁੜ ਗਈ ਸੜਕ। ਜੇ ਕਿਸੇ ਨੇ ਬਮਾਲ, ਘਨੌਰ, ਘਨੌਰੀ, ਸ਼ੇਰਪੁਰ ਵੀ ਜਾਣਾ ਤਾਂ ਇਹੀ ਸੜਕ ਜਾਊਗਾ, ਕਿਉਂ ਇਹ ਸਿੱਧੀ ਪੈਂਦੀ ਹੈ, ਸਿੱਧਾ ਉਰੇ ਬਮਾਲ ਵਗ ਜਾਓ, ਉੱਥੋਂ ਅੱਗੇ ਸਿੱਧਾ ਨਿਕਲ ਜਾਓ। ਟਰੈਫਿਕ ਤਾਂ ਖੈਰ ਇਹਦੇ ਉੱਪਰ ਪਹਿਲਾਂ ਹੀ ਬਹੁਤ ਹੋ ਗਈ ਤੀ, ਜਿੰਨਾ ਚਿਰ ਇਹਦੇ ਵੱਟੇ ਪਏ ਹੋਏ ਤੇ, ਹੁਣ ਤਾਂ ਬੇਹਿਸਾਬੀ ਟਰੈਫਿਕ ਹੋ ਜੂਗੀ। ਇਹ ਸੜਕਾਂ ਔਖੀਆਂ ਬਣਦੀਆਂ ਨੇ, ਪਰਮਾਤਮਾ ਦੀ ਮਿਹਰ ਹੋਈ ਆ ਅਤੇ ਸੜਕ ਬਣ ਗਈ, ਨਹੀਂ ਪਤਾ ਨਹੀਂ ਕਿੰਨਾ ਕੁ ਟਾਈਮ ਇਹ ਕੰਮ ਲਟਕਦੇ ਹੁੰਦੇ ਨੇ। ਕਾਫੀ ਟਾਈਮ ਤੋਂ ਮੰਗ ਤੀ ਇਹ ਸੜਕ ਦੀ। ਅਤੇ ਦੇਖੋ ਜੀ, ਇਹ ਪੁਲ ਹੈਗਾ ਜਿਹੜਾ ਵੱਡਾ ਲੱਗਿਆ ਤੀ, ਆਹ ਵਾਲਾ ਪੁਲ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ। ਅਤੇ ਦੇਖੋ ਮੱਲੂ ਮਾਜਰੇ ਤੱਕ ਸੜਕ, ਇੱਕ ਛੋਟੀ ਪੁਲੀ ਵੀ ਲਾਉਣੀ ਪਈ ਇੱਥੇ, ਓਵਰ ਬ੍ਰਿਜ ਦੇ ਨੀਚੇ ਦੀ ਹੋ ਗਈ। ਆਹ ਓਵਰ ਬ੍ਰਿਜ ਹੈਗਾ ਰੇਲਵੇ ਲਾਈਨ ਦਾ। ਚਲੋ ਇਹ 'ਤੇ ਵੀ ਇਹ ਵੀ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆਗੇ। ਲਓ ਜੀ, ਸਾਹਮਣੇ ਮੱਲੂ ਮਾਜਰੇ ਤੱਕ ਸੜਕ ਪਹੁੰਚ ਗਈ। ਲਓ ਜੀ, ਸੜਕ ਤੁਸੀਂ ਚੈੱਕ ਕਰ ਲਈ। ਧੰਨਵਾਦ ਤੁਹਾਡਾ ਸਾਰਾ ਵੀਰਾਂ ਦਾ। ਜੇ ਵੀਡੀਓ ਚੰਗੀ ਲੱਗੀ, ਚੈਨਲ ਨੂੰ ਲਾਈਕ ਕਰ ਲਿਓ ਅਤੇ ਸਬਸਕ੍ਰਾਈਬ ਵੀ ਕਰ ਲਿਓ, ਕਿਉਂ ਆਪਾਂ ਅਲੱਗ-ਅਲੱਗ ਪਿੰਡਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹੈਗੇ ਵੀ ਕਿਹੜੇ ਪਿੰਡ 'ਚ ਕੀ ਬਣਿਆ ਹੋਇਆ ਹੈਗਾ।
ਅਤੇ ਵਿਸਥਾਰ ਨਾਲ ਦੱਸਦੇ ਵੀ ਹੈਗੇ ਵੀ ਪਿੰਡ 'ਚ ਜੋ ਵੀ ਬਣਿਆ ਹੁੰਦਾ, ਸੁਸਾਇਟੀ ਬਣੀ ਹੋਈ ਆ, ਸਕੂਲ ਬਣਿਆ ਹੋਇਆ ਹੈਗਾ, ਵੀ ਕਿਹੜੇ ਪਿੰਡ ਨੇ ਕਿੰਨੀ ਕੁ ਤਰੱਕੀ ਕਰੀ ਆ। ਤੁਹਾਡੇ ਸਹਿਯੋਗ ਨਾਲ ਹੀ ਆਪਣਾ ਚੈਨਲ ਚੱਲੂਗਾ। ਜੇ ਦਰਸ਼ਕ ਹੋਣਗੇ ਫੇਰ ਹੀ ਵੀਡੀਓ ਬਣਾਵਾਂਗੇ। ਲਓ ਜੀ, ਕਰੋ ਚੈੱਕ ਸੜਕ। ਮੱਲੂ ਮਾਜਰੇ ਪਹੁੰਚ ਗਈ। ਅੱਗੇ ਸੜਕ ਧੂਰੀ ਤੋਂ ਬੱਲਮਗੜ੍ਹ ਵੱਲ ਨੂੰ ਜਾਂਦੀ ਹੈ ਅਤੇ ਅੱਗੇ ਬਮਾਲ ਵੱਲ ਨੂੰ ਨਿਕਲ ਜਾਂਦੀ ਹੈਗੀ, ਉਹਦੇ ਨਾਲ ਜੋੜਤੀ। ਹੁਣ ਕੋਈ ਕਮੀ ਨਹੀਂ ਹੈਗੀ ਸੜਕ ਦੀ। ਪਿੰਡ 'ਚ ਬਹੁਤੀਆਂ ਮੰਗਾਂ ਵੀ।